ਮੈਂ ਸੀਏ ਬਣਨਾ ਚਾਹੁੰਦੀ ਹਾਂ, ਚਾਰਟਰਡ ਅਕਾਊਂਟੈਂਟ, ਤੇ ਮੈਂ ਮਤਲਬ ਜਿੱਦਾਂ ਹੁਣ ਮਿਹਨਤ ਕੀਤੀ ਆ, ਉੱਦਾਂ ਹੀ ਪਲੱਸ 1 ਪਲੱਸ 2 'ਚ ਵੀ ਮਿਹਨਤ ਕਰਕੇ ਮੈਂ ਆਪਣਾ ਟਰਾਈ ਕਰੂੰਗੀ ਬੈਸਟ ਕਿ ਮੈਂ ਅਗਾਂਹ ਵੀ ਮੈਰਿਟ ਵਿੱਚ ਲਿਸਟ ਵਿੱਚ ਰਵਾਂ ਤੇ ਆਪਣਾ ਜਿਹੜਾ ਏਮ ਆ ਉਹਨੂੰ ਸਕਸੈਸਫੁਲੀ ਲਵਾਂ।
ਤੇ ਮੈਡਮ ਉਹਨਾਂ ਨੇ ਅੱਜ ਤੋਂ ਕੋਈ 23-24 ਸਾਲ ਪਹਿਲਾਂ ਇੱਕ ਗੁਰੂਕੁਲ ਨਾਂ ਦਾ ਛੋਟਾ ਜਿਹਾ ਬੂਟਾ ਜਿਹੜਾ ਲਾਇਆ ਸੀਗਾ, ਉਹ ਅੱਜ ਵੱਧ ਫੁੱਲ ਕੇ ਇੱਕ ਬਹੁਤ ਵੱਡਾ ਦਰਖਤ ਬਣ ਚੁੱਕਾ ਹੈ।
ਗੁਰੂਕੁਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਨੇ ਮੈਰਿਟ ਸੂਚੀ ਵਿੱਚ ਆ ਕੇ ਸਕੂਲ ਅਤੇ ਇਲਾਕੇ ਦਾ ਨਾਮ ਕੀਤਾ ਰੌਸ਼ਨ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ 10ਵੀਂ ਜਮਾਤ ਦੇ ਨਤੀਜੇ ਵਿੱਚੋਂ ਭਿੱਖੀਵਿੰਡ ਸਥਿਤ ਗੁਰੂਕੁਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਪਵਨਦੀਪ ਕੌਰ ਸੁਪੁੱਤਰੀ ਰਸਾਲ ਸਿੰਘ ਪਿੰਡ ਵਾਂ ਤਾਰਾ ਸਿੰਘ ਨੇ ਪੰਜਾਬ ਭਰ ਵਿੱਚੋਂ ਜਾਰੀ ਕੀਤੀ 10ਵੀਂ ਦੀ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਸਕੂਲ ਅਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਪਵਨਦੀਪ ਕੌਰ ਨੇ 97% ਅੰਕ ਲੈ ਕੇ ਤਰਨਤਾਰਨ ਜ਼ਿਲ੍ਹੇ ਵਿੱਚੋਂ ਤੀਸਰਾ ਅਤੇ ਸਕੂਲ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਤੋਂ ਇਲਾਵਾ ਪ੍ਰਵੀਨ ਕੌਰ ਸੁਪੁੱਤਰੀ ਸ਼ਮਸ਼ੇਰ ਸਿੰਘ ਪਿੰਡ ਭੁੱਚਰ ਨੇ 96% ਅਤੇ ਮਨਪ੍ਰੀਤ ਕੌਰ ਸੁਪੁੱਤਰੀ ਪਿੰਡ ਬਾਸਰਕੇ ਅਤੇ ਮਹਿਕਦੀਪ ਕੌਰ ਸੁਪੁੱਤਰੀ ਗੁਰਸੇਵਕ ਸਿੰਘ ਪਿੰਡ ਵਾਂ ਤਾਰਾ ਸਿੰਘ ਨੇ 95% ਅੰਕ ਲੈ ਕੇ ਸਕੂਲ ਵਿੱਚੋਂ ਕ੍ਰਮਵਾਰ ਦੂਸਰਾ ਤੇ ਤੀਸਰਾ ਸਥਾਨ ਹਾਸਲ ਕੀਤਾ ਹੈ। ਇਸ ਸਮੇਂ ਜਿੱਥੇ ਸਾਡੇ ਪ੍ਰਤੀਨਿਧ ਨੇ ਬੱਚਿਆਂ ਅਤੇ ਨਾਲ ਗੱਲਬਾਤ ਕੀਤੀ, ਉੱਥੇ ਬੱਚਿਆਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਗਈ। ਆਓ ਤੁਸੀਂ ਵੀ ਸੁਣੋ ਕਿ ਬੱਚਿਆਂ ਦੇ ਮਾਪਿਆਂ ਅਤੇ ਬੱਚਿਆਂ ਤੇ ਉਹਨਾਂ ਦੇ ਅਧਿਆਪਕਾਂ ਦਾ ਕੀ ਹੈ ਕਹਿਣਾ।
ਤੇਰਾ ਤੇ ਕਿਹੜੇ ਸਕੂਲ ਪੜ੍ਹਦੀ ਹੈ ਤੇ ਕੀ ਅੱਜ ਉਪਲਬਧੀ ਹੈਗੀ ਹੈ ਪਤਾ?
ਮੇਰਾ ਨਾਮ ਮਹਿਕਦੀਪ ਕੌਰ ਹੈ। ਮੈਂ ਗੁਰੂਕੁਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ। ਅੱਜ ਮੈਂ ਆਪਣੇ ਟੀਚਰਸ ਦੇ ਕਰਕੇ, ਆਪਣੇ ਪੇਰੈਂਟਸ ਦੇ ਕਰਕੇ ਥਰਡ ਪੋਜੀਸ਼ਨ ਹਾਸਲ ਕੀਤੀ ਆ। ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੇ ਪਾਪਾ, ਮੇਰੇ ਮੰਮਾ, ਮੇਰੇ ਟੀਚਰਸ ਬਹੁਤ ਸਪੋਰਟ ਕਰਦੇ ਮੇਰੀ ਅਤੇ ਉਹਨਾਂ ਨੇ ਮੈਨੂੰ ਇਸ ਮੁਕਾਮ ਤੱਕ ਪਹੁੰਚਣ ਦੇ ਵਾਸਤੇ ਬਹੁਤ ਪ੍ਰੇਰਿਤ ਕੀਤਾ ਹੈ ਅਤੇ ਮੈਂ ਬਹੁਤ ਖੁਸ਼ ਹਾਂ।
ਉਹ ਤੇ ਕੀ ਨਾਮ ਹੈ ਤੇਰਾ, ਕਿਹੜੇ ਸਕੂਲ ਪੜ੍ਹਦੀ ਹੈ, ਕਿੰਨੀ ਪੋਜੀਸ਼ਨ ਆਈ ਹੈ ਤੇ ਕਿਹੜਾ ਪਿੰਡ ਹੈ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਗੁਰੂਕੁਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਪੜ੍ਹਦੀ ਹਾਂ। ਮੇਰਾ ਪਿੰਡ ਬਾਸਰਕੇ ਆ। ਮੇਰੀ 94.6 ਪਰਸੈਂਟੇਜ ਆਈ ਆ। ਮੈਂ ਇਸ ਚੀਜ਼ ਤੋਂ ਬਹੁਤ ਖੁਸ਼ ਹਾਂ। ਮੇਰੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ, ਇਸ ਲਈ ਮੇਰੇ ਘਰਦਿਆਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਹੈ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਮੈਨੂੰ ਸਪੋਰਟ ਕਰਨ ਲਈ, ਮੈਨੂੰ ਹਰ ਟਾਈਮ ਵਧੀਆ ਦੱਸਣ ਲਈ।
ਸਰ, ਮੇਰੇ 96% ਆਏ ਆ ਅਤੇ ਸਕੂਲ 'ਚੋਂ ਸੈਕਿੰਡ ਪੋਜੀਸ਼ਨ ਆਈ ਹੈ 10th ਦੇ ਵਿੱਚੋਂ। ਅਤੇ ਸਰ, ਸਾਰਾ ਇਹ ਸਾਡੇ ਸਕੂਲ ਦੇ ਟੀਚਰਸ ਦਾ ਅਤੇ ਮੇਰੀ ਫੈਮਿਲੀ ਦੇ ਸਪੋਰਟ ਦੇ ਕਰਕੇ ਹੋਇਆ ਹੈ। ਸਾਡੇ ਟੀਚਰਸ ਬਹੁਤ ਵਧੀਆ ਇੱਥੇ ਦੇ ਟੀਚਰਸ ਆ, ਜਿਨ੍ਹਾਂ ਨੇ ਸਾਰੇ ਡਾਊਟ ਕਲੀਅਰ ਕੀਤੇ ਆ ਅਤੇ ਉਹਨਾਂ ਦੇ ਕਰਕੇ ਇਹ ਪੋਜੀਸ਼ਨ ਆ ਸਕੀ ਹੈ।
ਟੀਚਰਾਂ ਨੇ ਮਿਹਨਤ ਕੀਤੀ ਹੈ ਤੇ ਬੱਚਾ ਅੱਜ ਪੜ੍ਹਾਈ ਕਰਕੇ ਤੇ ਚੰਗੇ ਨੰਬਰ ਲੈ ਕੇ ਪ੍ਰਾਪਤ ਤੇ ਪਾਸ ਹੋਇਆ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਜੀ।
ਦੇਖੋ ਜੀ, ਮੇਰਾ ਨਾਮ ਹਰਨੰਦ ਸਿੰਘ ਹੈ। ਮੈਂ ਇੱਥੇ ਪਿਛਲੇ ਕੋਈ 4-5 ਸਾਲ ਤੋਂ ਪੜ੍ਹਾ ਰਿਹਾ ਹਾਂ ਤੇ ਮੈਡਮ ਹੋਣਾਂ ਨੇ ਅੱਜ ਤੋਂ ਕੋਈ ਲਾ ਲਓ ਕਿ 23-24 ਸਾਲ ਪਹਿਲਾਂ ਇੱਕ ਗੁਰੂਕੁਲ ਨਾਂ ਦਾ ਛੋਟਾ ਜਿਹਾ ਬੂਟਾ ਜਿਹੜਾ ਲਾਇਆ ਸੀਗਾ, ਉਹ ਅੱਜ ਵੱਧ ਫੁੱਲ ਕੇ ਇੱਕ ਬਹੁਤ ਵੱਡਾ ਦਰਖਤ ਬਣ ਚੁੱਕਾ ਹੈ। ਪੂਰੇ ਇਲਾਕੇ ਦੇ ਵਿੱਚ ਜਿਹੜਾ ਗੁਰੂਕੁਲ ਕਾਲਜ ਦਾ ਨਾਂ ਹੈਗਾ ਹੈ। ਤੇ ਅੱਜ ਜਿਹੜੀਆਂ ਬੱਚੀਆਂ ਫਸਟ ਆਈਆਂ ਹੈ, ਪੋਜੀਸ਼ਨ ਦੇ ਵਿੱਚ ਆਈਆਂ, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਸਾਡੇ ਲਈ, ਸਾਰੇ ਸਕੂਲ ਲਈ, ਸਾਡੇ ਜਿਹੜੇ ਇਲਾਕੇ ਲਈ ਤੇ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉਹਨਾਂ ਲਈ ਮਾਣ ਵਾਲੀ ਗੱਲ ਆ, ਕਿਉਂਕਿ ਮੈਡਮ ਹੋਣਾਂ ਨੇ ਇਹ ਮਤਲਬ ਉਹਨਾਂ ਦਾ ਸੁਪਨਾ ਹੈ ਕਿ ਸਾਡੇ ਜਿਹੜੇ ਬੱਚਿਆਂ ਦੀ ਮੈਰਿਟ ਆਵੇ, ਮੈਰਿਟ ਲਿਸਟ ਦੇ ਵਿੱਚ ਉਹ ਆਉਣ, ਤੇ ਅੱਜ ਉਹਨਾਂ ਦਾ ਜਿਹੜਾ ਸੁਪਨਾ ਪੂਰਾ ਹੋਇਆ ਹੈ। ਬੱਚਿਆਂ ਨੇ ਅੱਜ ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਆ ਉਹ 'ਚ ਮੈਰਿਟ ਲਿਸਟ ਦੇ ਵਿੱਚ ਆਏ ਹੋਏ ਆ ਤੇ ਉਹਨਾਂ ਇਲਾਕੇ ਦਾ, ਸਕੂਲ ਦਾ ਤੇ ਉਹਨਾਂ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ।
ਇਹ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਇਹ ਪਵਨਪ੍ਰੀਤ ਕੌਰ ਹੈ, ਪਿੰਡ ਵਾਂ ਤੋਂ, ਜਿਹੜੀ ਕਿ ਕਹੀਦਾ ਪੰਜਾਬ ਦੇ ਵਿੱਚ ਮੈਰਿਟ ਲਿਸਟ 'ਚ ਆਈ ਤੇ ਡਿਸਟ੍ਰਿਕਟ 'ਚ ਇਹਨੇ ਥਰਡ ਪੋਜੀਸ਼ਨ ਹਾਸਿਲ ਕੀਤੀ ਹੈ 10ਵੀਂ ਦੇ ਐਗਜ਼ਾਮਸ ਦੇ ਵਿੱਚੋਂ।
ਤੇ ਤੁਸੀਂ ਬੱਚੇ ਕੀ ਕਹਿਣਾ ਚਾਹੁੰਦੇ ਜੀ ਇਸ ਬਾਰੇ?
ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਮੈਂ ਜੇ ਇਸ ਮੁਕਾਮ ਤੇ ਹੈਗੀ ਹਾਂ ਤਾਂ ਉਹ ਆਪਣੇ ਟੀਚਰਸ ਤੇ ਆਪਣੇ ਪੇਰੈਂਟਸ ਦੇ ਕਰਕੇ, ਕਿਉਂਕਿ ਉਹਨਾਂ ਦੀ ਸਪੋਰਟ, ਉਹਨਾਂ ਦੀ ਮੋਟੀਵੇਸ਼ਨ ਨਾਲ ਮੈਂ ਅੱਜ ਇੱਥੇ ਖੜ੍ਹੀ ਹਾਂ। ਜਦੋਂ ਵੀ ਮੈਨੂੰ ਕੋਈ ਡਾਊਟ ਹੁੰਦਾ ਸੀ ਜਾਂ ਕੋਈ ਮੈਨੂੰ ਸਪੋਰਟ ਦੀ ਲੋੜ ਸੀਗੀ ਤੇ ਮੇਰੇ ਟੀਚਰਸ, ਮੇਰੇ ਪੇਰੈਂਟਸ ਹਰ ਟਾਈਮ ਮੇਰੇ ਲਈ ਅਵੇਲੇਬਲ ਸੀਗੇ। ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਟੀਚਰਸ ਨੇ, ਈਵਨ ਮੇਰੇ ਪੇਰੈਂਟਸ ਨੇ ਬੜਾ ਜ਼ਿਆਦਾ ਸਪੋਰਟ ਕਰਕੇ, ਤੇ ਅੱਜ ਮੈਨੂੰ ਸਭ ਤੋਂ ਜ਼ਿਆਦਾ ਪ੍ਰਾਊਡ ਫੀਲ ਹੋਣ ਡਿਆ ਹੈ ਕਿ ਸਾਡੇ ਸਕੂਲ ਦਾ ਨਾਮ ਰੋਸ਼ਨ ਹੋਇਆ ਹੈ ਤੇ ਮੇਰੇ ਪੇਰੈਂਟਸ ਜਿਹੜੇ ਨੇ ਉਹ ਮੇਰੇ ਤੇ ਪ੍ਰਾਊਡ ਫੀਲ ਕਰਦੇ ਪਏ ਨੇ।
ਤੁਸੀਂ ਪੁੱਤ ਵੱਡੇ ਹੋ ਕੇ ਕੀ ਅਗਾਂਹ ਤੁਹਾਡਾ ਮੋਟਿਵ ਕੀ ਹੈ ਇਹਦਾ?
ਮੈਂ ਸੀਏ ਬਣਨਾ ਚਾਹੁੰਦੀ ਹਾਂ, ਚਾਰਟਰਡ ਅਕਾਊਂਟੈਂਟ। ਤੇ ਮੈਂ ਮਤਲਬ ਜਿੱਦਾਂ ਹੁਣ ਮਿਹਨਤ ਕੀਤੀ ਆ, ਉੱਦਾਂ ਹੀ ਪਲੱਸ 1 ਪਲੱਸ 2 'ਚ ਵੀ ਮਿਹਨਤ ਕਰਕੇ ਮੈਂ ਆਪਣਾ ਟਰਾਈ ਕਰੂੰਗੀ ਬੈਸਟ ਕਿ ਮੈਂ ਅਗਾਂਹ ਵੀ ਮੈਰਿਟ ਵਿੱਚ ਲਿਸਟ ਵਿੱਚ ਰਵਾਂ ਤੇ ਆਪਣਾ ਜਿਹੜਾ ਏਮ ਆ ਉਹਨੂੰ ਬਿਲਕੁਲ ਮਤਲਬ ਕੰਪਲੀਟ ਕਰਾਂ, ਸਕਸੈਸਫੁਲੀ ਲਵਾਂ।